ਤੁਹਾਨੂੰ ਆਪਣੀ ਸਭ ਤੋਂ ਵੱਡੀ ਮੁਸੀਬਤ ਤੁਹਾਨੂੰ ਦੱਸਦਾ। ਅਸੀਂ ਨਾ ਹੋਰਡਿੰਗ ਲਾਈ ਹੋਈ ਹੈ ਵੀ ਆਲੂ ਈਟ ਆਲੂ ਦਾ ਪਰੌਂਠਾ ਖਾ ਕੇ ਤੁਸੀਂ weight loss ਕਰ ਸਕਦੇ ਹੋ, ਹਨਾ?
ਮੈਂ ਦੇਖੀ ਮੈਂ ਦੇਖੀ, ਹਾਂ।
ਤੇ ਇਹੀ ਬਲੀਵ ਕਰਾਉਣਾ ਬਹੁਤ ਔਖਾ ਹੋ ਜਾਂਦਾ ਜਦੋਂ ਇਨਕੁਆਇਰੀ ਆਉਂਦੀ ਹੈ।
ਐਂਡ ਹੈਲਥ ਕੇਅਰ ਜਿਹੜਾ ਫੀਲਡ ਆ, ਇਹ ਅੱਜ ਦੀ ਡੇਟ ਦੇ ਵਿੱਚ, I'm very sorry to say, highly commercialize ਹੋ ਚੁੱਕਿਆ and people are making money out of it.
ਇੱਕ ਕਾਫੀ ਦਾ ਕੱਪ ਤੁਹਾਡੇ ਵਾਸਤੇ ਜ਼ਹਿਰ ਵੀ ਬਣ ਸਕਦਾ, ਇੱਕ ਕਾਫੀ ਦਾ ਕੱਪ ਤੁਹਾਡੇ ਵਾਸਤੇ ਚੰਗਾ ਵੀ ਬਣ ਸਕਦਾ।
ਬਹੁਤ ਸਾਰੇ ਲੋਕ ਰੀਲਸ ਦੇ ਉੱਤੇ ਆ ਕੇ, ਇੰਟਰਨੈਟ ਹਰੇਕ ਦੇ ਕੋਲੇ ਆ, ਅੱਧਾ ਅਧੂਰਾ ਗਿਆਨ ਦਿੰਦੇ ਨੇ, ਜਿਨ੍ਹਾਂ ਦੀ ਕੋਈ ਐਜੂਕੇਸ਼ਨਲ ਬੈਕਗ੍ਰਾਉਂਡ ਇਹਦੇ ਨਾਲ ਰਿਲੇਟਡ ਨਹੀਂ ਹੁੰਦੀ। ਪਰਸਨਲੀ ਦੱਸਿਓ ਮੈਨੂੰ, ਖਿਝ ਨਹੀਂ ਆਉਂਦੀ ਉਹਨਾਂ ਤੇ?
ਤੁਸੀਂ ਸਿੱਧਾ ਹੀ ਕਹਿ ਦਿੰਦੇ ਹੋ ਵੀਟ ਬੰਦ ਕਰ ਦਿਓ, ਸਿੱਧਾ ਹੀ ਕਹਿ ਦਿੰਦੇ ਹੋ ਡੇਅਰੀ ਪ੍ਰੋਡਕਟ ਬੰਦ ਕਰ ਦਿਓ, ਸਿੱਧਾ ਹੀ ਆ ਕੇ ਕਹਿ ਦਿੰਦੇ ਹੋ ਅੱਜ ਕੱਲ ਨਵਾਂ ਕਨਸੈਪਟ ਚੱਲ ਰਿਹਾ ਵੀ ਘੋੜਾ ਘਾਹ ਹੀ ਖਾਂਦਾ ਹੈ, ਗਧਾ ਆਹ ਖਾਂਦਾ ਹੈ, ਸ਼ੇਰ ਆਹ ਖਾਂਦਾ। ਪਰਮਾਤਮਾ ਨੇ ਉਵੇਂ ਬਣਾਇਆ ਨਾ। ਹੁਣ ਪਨੀਰ ਹੈ, ਸਭ ਤੋਂ ਜ਼ਿਆਦਾ ਅਡਲਟ੍ਰੇਸ਼ਨ ਪਨੀਰ 'ਚ ਹੋ ਰਹੀ ਹੈ, ਖਾਣ ਪੀਣ ਵਾਲੀਆਂ ਚੀਜ਼ਾਂ 'ਚ ਹੋ ਰਹੀ ਹੈ, ਲੋਕਾਂ ਦੀ ਸਿਹਤ ਨਾਲ ਖੇਡਿਆ ਜਾ ਰਿਹਾ।
ਇਹਨਾਂ ਸਪੋਰਟਸਮੈਨ ਦੀ Diet ਦਾ ਤੇ ਸਾਡੀ ਆਰਡੀਨਰੀ ਬੰਦੇ ਦੀ Diet ਦਾ ਕੀ ਫਰਕ ਹੁੰਦਾ? ਅਫੀਮ ਨੂੰ ਗਲੋਰੀਫਾਈ ਕੀਤਾ ਗਿਆ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ। ਇਸ ਚੀਜ਼ ਦਾ ਸਿਹਤ ਤੇ ਕਿੰਨਾ ਕੁ ਫਾਇਦਾ ਜਾਂ ਕਿੰਨਾ ਕੁ ਨੁਕਸਾਨ ਆ? ਤੁਹਾਡਾ ਕੀ ਟੇਕ ਆ ਇਹਦੇ ਤੇ?
ਫਰੂਟ ਜੂਸ ਕਹਿੰਦੇ ਅੱਜ ਦੇ ਟਾਈਮ ਵਿੱਚ ਜ਼ਹਿਰ ਹੈ, ਬਸ ਜਿਹੜਾ ਟੈਟਰਾ ਪੈਕ ਵਾਲਾ ਜੂਸ ਹੈ, ਜਿਹੜਾ ਐਕਚੁਅਲ 'ਚ ਤੁਹਾਡੀ ਬਾਡੀ ਨੂੰ ਖਰਾਬ ਕਰ ਰਿਹਾ, ਉਹ ਪੀਣ ਲੱਗੇ ਤਾਂ ਤੁਸੀਂ ਮਿੰਟ ਨਹੀਂ ਲਾਉਂਦੇ।
ਉਹ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਉਹ ਆਪਣੀ ਰੀਲਸ ਦੇ ਵਿੱਚ, ਆਪਣੀ ਇੰਟਰਵਿਊਜ਼ ਦੇ ਵਿੱਚ ਠੋਕ ਕੇ ਕਹਿੰਦੇ ਨੇ ਕਿ ਜੀ LGBT community ਤਾਂ ਵੱਧ ਰਹੀ ਆ ਕਿਉਂਕਿ ਅਸੀਂ ਚਿਕਨ ਖਾਂਦੇ ਆ, ਕਿਉਂਕਿ ਅਸੀਂ ਜਿਹੜਾ ਚਿਕਨ ਖਾਂਦੇ ਆ ਉਹ ਥਰਡ ਕਮਿਊਨਿਟੀ ਦਾ ਹੁੰਦਾ, ਉਹ ਬॉयਲਰ ਹੁੰਦਾ, ਉਹ ਨਾ ਮੇਲ ਹੁੰਦਾ ਨਾ ਫੀਮੇਲ ਹੁੰਦਾ, ਇਸ ਕਰਕੇ LGBT community 'ਚ ਵਾਧਾ ਹੋ ਰਿਹਾ।
मार्केट में जो मिलता है ना वो मुर्गा होता है ना वो मुर्गी होती है, वो बॉयलर होता है, क्योंकि मेल भी नहीं है, फीमेल भी नहीं है। मैं बोलना नहीं चाह रहा वो क्या है वो। तो उसको खा के आप सोचते हो आपके बच्चों की सेक्स शक्ति बढ़ेगी, आपके बच्चों की हाइट बढ़ेगी? अरे बीमार होंगे वो। ये जो LGBT समुदाय बढ़ रहा है, हार्मोन डिस्टर्ब प्राणी कहाँ से आ रहे हैं इतने? क्योंकि जब हम डिस्टर्ब चीजें खाएंगे तो हमारे हार्मोन भी डिस्टर्ब होंगे। एक माँ के पेट में जब
ਐਦਾਂ ਦੀ ਕੋਈ ਰਿਸਰਚ ਨਹੀਂ ਹੋਈ, ਇਹ ਸਾਰਾ DNA ਨਾਲ ਰਿਲੇਟਡ ਹੈ। ਨਾਨ ਵੈਜੀਟੇਰੀਅਨ ਵੈਜੀਟੇਰੀਅਨ ਦਾ ਮਜ਼ਾਕ ਉਡਾਉਂਦੇ ਆ ਵੀ ਤੁਸੀਂ ਤਾਂ ਤੁਹਾਡੇ 'ਚ ਜਾਨ ਨਹੀਂ ਹੈਗੀ, ਕੋਈ ਰਿਲੇਸ਼ਨ ਨਹੀਂ ਹੈਗਾ ਨਾਨ ਵੈਜ ਦਾ। ਹੁਣ ਵੈਜੀਟੇਰੀਅਨ ਹੈ, ਹੁਣ ਵੈਜੀਟੇਰੀਅਨ ਬੰਦੇ ਜੇ ਇਹਨਾਂ ਮਤਲਬ ਗੁੱਸਾ ਹੀ ਨਹੀਂ ਆਉਂਦਾ ਹੋਊਗਾ ਤਾਂ ਠੰਡੀ ਤਸੀਰ ਦੇ ਹੋਣਗੇ।
ਇੱਕ ਰੀਲ ਦੇ ਵਿੱਚ ਇੱਕ ਲੇਡੀ ਕਹਿ ਰਹੇ ਸੀਗੇ ਕਿ ਸਵੇਰੇ ਉੱਠ ਕੇ ਪਾਣੀ ਪੀਣਾ ਬਹੁਤ ਹਾਨੀਕਾਰਕ ਹੈ।
आप पहले ही बोल दीजिए, नहीं नहीं, पानी मत लाइएगा क्योंकि हम पीकर आए, अभी नहीं पियेंगे, या तो आप पहले ही मना कर दीजिए। लेकिन अगर कोई पानी का गिलास आपके सामने ले आया और आपने कहा नहीं हम नहीं पियेंगे, तो वो पानी अपमानित हो गया और वो पानी अपने आप में अपमानित मान लेता है अपने आप।
मार साले का खोपड़ी तोड़, खोपड़ी तोड़ साले का।
आजकल आपने सुना है सुबह सुबह उठ के पानी पीते हैं लोग, है ना? उसका टाइमिंग क्या है? जो 9 बजे उठ रहा है वो 9 बजे पानी पी रहा है, जो 8 बजे उठ रहा है वो 8 बजे पानी पी रहा है। उषा का एक काल होता है, लाइक सुबह सुबह ब्रह्म मुहूर्त के टाइम में। मुझे ऐसा लगता है कि सुबह सुबह जब आप 4-5 बजे पानी पीते थे, फिर आप व्यायाम करते थे। पहले हम लोग जब टॉयलेट्स नहीं होते थे तो खेतों तक जाते थे, तो डिहाइड्रेशन सब होता था। उस टाइम में वो पानी पच जाता था, जैसे खाना।
ਯੂਰਿਨ ਦਾ ਕਲਰ ਐਨਾਲਾਈਜ਼ ਕਰਨਾ ਸ਼ੁਰੂ ਕਰੋ। ਜੇ ਯੂਰਿਨ ਦਾ ਕਲਰ ਬਹੁਤ ਜ਼ਿਆਦਾ ਵਾਈਟ ਹੈ, ਇਹਦਾ ਮਤਲਬ ਓਵਰ ਹਾਈਡਰੇਟਡ ਹੈ, ਤੁਸੀਂ ਪਲੇਨ ਵਾਟਰ ਜ਼ਿਆਦਾ ਪੀ ਰਹੇ ਹੋ ਔਰ ਤੁਹਾਡੇ ਨਿਊਟ੍ਰੀਐਂਟਸ ਬਾਡੀ ਚੋਂ ਬਾਹਰ ਨਿਕਲ ਰਹੇ ਹੈ। ਬਹੁਤ ਲੋਕਾਂ ਨੂੰ ਯੂਰਿਨ ਹੋਲਡ ਕਰਨ ਦੀ ਆਦਤ ਹੁੰਦੀ ਹੈ, ਬਟ ਉਹ ਬਹੁਤ ਨੁਕਸਾਨਦੇਹ ਹੁੰਦਾ ਹੈ।
ਆਪਣੇ ਅਸਲ 'ਚ ਹੁੰਦਾ ਕੀ ਆ ਕਿ ਜਿਹਦੀ ਥੋੜੀ ਜੀ ਬਾਡੀ ਬਣ ਜਾਂਦੀ ਆ, ਉਹਨੂੰ ਲੱਗਦਾ ਕਿ ਉਹ ਬੈਸਟ ਨਿਊਟ੍ਰੀਸ਼ਨਿਸਟ ਆ, ਬੈਸਟ ਜਿਮ ਟ੍ਰੇਨਰ ਆ।
20 to 30 years is the golden age to conceive. ਇਹ ਪਹਿਲਾਂ ਮੰਨਿਆ ਜਾਂਦਾ ਸੀਗਾ। ਇਹ ਵੀ ਮੈਂ ਤੁਹਾਨੂੰ ਦੱਸ, ਸਿਰਫ ਸਟ੍ਰੈਸ ਲੈਵਲ ਹਾਈ ਹੋਣ ਕਰਕੇ ਹੀ ਬਹੁਤ ਕਪਲਸ ਕਨਸੀਵ ਨਹੀਂ ਕਰ ਪਾ ਰਹੇ। ਮੇਲਸ ਦੀ ਹੈਲਥ ਵੀ ਬਹੁਤੀ ਚੰਗੀ ਹੈ ਨਹੀਂ ਅੱਜ ਦੇ ਟਾਈਮ ਵਿੱਚ। ਪ੍ਰੈਗਨੈਂਸੀ ਵਿੱਚ ਨਾ ਘੱਟ ਖਾਣਗੀਆਂ ਤਾਂ ਤੰਗ ਹੋਣਗੀਆਂ, ਫੀਮੇਲਸ ਵੀ ਤੰਗ ਹੋਣਗੀਆਂ, ਜਿਹੜਾ ਉਹਨਾਂ ਦਾ ਬੇਬੀ ਹੈ ਉਹਨੂੰ ਵੀ ਨਿਊਟ੍ਰੀਸ਼ਨ ਪੂਰਾ ਨਹੀਂ ਮਿਲਣਾ।
ਪੰਜੀਰੀ ਨੂੰ ਬਹੁਤ ਸਾਰੇ ਮਾਡਰਨ ਘਰਾਂ ਦੇ ਵਿੱਚੋਂ ਬਾਹਰ ਕੀਤਾ ਜਾ ਰਿਹਾ।
ਪੰਜੀਰੀ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ।
ਜਿਵੇਂ ਤੁਸੀਂ ਐਥਿਕਸ ਦੀ ਗੱਲ ਕੀਤੀ, ਜਿਹੜੀ ਇੰਡਸਟਰੀ ਤੋਂ ਤੁਸੀਂ ਆਉਂਦੇ ਹੋ, ਤੁਸੀਂ ਨਿਊਟ੍ਰੀਸ਼ਨਿਸਟ, ਡਾਈਟੀਸ਼ੀਅਨ ਹੋ ਐਂਡ ਪੜ੍ਹੇ ਲਿਖੇ ਡਾਈਟੀਸ਼ੀਅਨ ਹੋ ਤੁਸੀਂ, ਐਂਡ ਇਹਦੇ ਨਾਲ ਫੀਲਡਸ ਜੇ ਮੈਂ ਲਗਾਵਾਂ ਤਾਂ ਜਿਮਸ, ਹਸਪੀਟਲਸ, ਇਹ ਸਭ ਇੰਟਰਕਨੈਕਟਡ ਨੇ। ਇਹਨਾਂ ਨੂੰ ਕਨੈਕਟ ਕਰਦਾ ਹੈਲਥ ਐਂਡ ਹੈਲਥ ਕੇਅਰ। ਜਿਹੜਾ ਫੀਲਡ ਆ, ਇਹ ਅੱਜ ਦੀ ਡੇਟ ਦੇ ਵਿੱਚ, I'm very sorry to say, highly commercialize ਹੋ ਚੁੱਕਿਆ and people are making money out of it and they are making huge money out of it. ਤੁਹਾਡੇ ਇਹਦੇ ਤੇ ਕੀ ਟੇਕ ਆ?
ਮੈਂ ਨਾ ਸਾਰਿਆਂ ਨੂੰ ਇਹੀ ਕਹਿਣਾ, ਕਿਸੇ ਨਾਲ ਮੇਰੀ ਗੱਲ ਹੁੰਦੀ ਹੈ ਜਾਂ ਐਸੋਸੀਏਸ਼ਨ ਹੁੰਦਾ ਹੈਲਥ ਦੇ ਰਿਲੇਟਡ, ਮੈਂ ਕਹਿੰਦਾ ਜੇ ਸਹੀ ਤਰੀਕੇ ਨਾਲ ਵੀ ਕੰਮ ਕਰਦੇ ਆ ਨਾ, ਬੰਦਾ ਵਧੀਆ ਪੈਸੇ ਕਮਾ ਸਕਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਨਾ, ਹੈਲਥ ਇੱਕ ਸਭ ਤੋਂ ਵੱਡਾ ਗਹਿਣਾ ਹੈ। ਕੋਈ ਵੀ ਬਾਡੀ ਆਰਗਨ ਲਾ ਲਓ, ਕਰੋੜਾਂ ਦੀ ਕੀਮਤ ਹੈ। ਤੁਸੀਂ ਇੱਕ ਗਲਤ ਚੀਜ਼ ਨਾਲ ਉਹਨੂੰ ਬਹੁਤ ਖਰਾਬ ਵੀ ਕਰ ਸਕਦੇ ਹੋ ਔਰ ਇੱਕ ਸਹੀ ਚੀਜ਼ ਨਾਲ ਉਹਨੂੰ ਬਹੁਤ ਇੰਪਰੂਵ ਵੀ ਕਰ ਸਕਦੇ ਹੋ। ਕਿਸੇ ਨੂੰ ਵੀ ਹੈਲਥ ਪੁਆਇੰਟ ਆਫ View ਦੇ ਰਿਗਾਰਡਿੰਗ ਨਾ ਮਿਸਗਾਈਡ ਨਹੀਂ ਕਰਨਾ ਚਾਹੀਦਾ, ਚਾਹੇ ਡਾਕਟਰ ਹੈ, ਕੋਈ ਡਾਈਟੀਸ਼ੀਅਨ ਹੈ, ਕੋਈ ਵੀ ਇਹ ਚੀਜ਼ ਨਾਲ ਐਸੋਸੀਏਟਿਡ ਹੈ ਨਾ, ਤਾਂ ਅਗਲਾ ਆਪਣੀ ਹੈਲਥ ਲਿਆ ਕੇ ਕਿਸੇ ਦੇ ਹੱਥ ਦੇ ਉੱਤੇ ਰੱਖ ਦਿੰਦਾ ਹੈ। ਇੱਕ ਟਰਸਟ ਫੈਕਟਰ ਤਾਂ ਇਹ ਇੱਕ ਨਾ ਪੜ੍ਹਾਈ 'ਚ ਵੀ ਡਾਕਟਰਸ ਨੂੰ ਵੀ, ਕਿਸੇ ਨੂੰ ਵੀ, ਸਾਡੇ ਫੀਲਡ 'ਚ ਵੀ ਇਹ ਕਿਹਾ ਜਾਂਦਾ ਵੀ ਹੈਲਥ ਤੋਂ ਉੱਤੇ ਕੁਝ ਵੀ ਨਹੀਂ ਹੈਗਾ।
ਬਹੁਤ ਵੱਡੀ ਰਿਸਪੌਂਸਿਬਿਲਿਟੀ ਬਣ ਜਾਂਦੀ ਹੈ।
ਤਾਂ ਇਹ 24 ਘੰਟੇ ਦੀ ਜੌਬ ਹੈ, ਮਿਸਗਾਈਡ ਨਾ ਕਰੋ। ਬਿਲਕੁਲ ਹੀ ਆ ਕੇ ਤੁਸੀਂ ਸਿੱਧਾ ਹੀ ਕਹਿ ਦਿੰਦੇ ਹੋ ਵੀਟ ਬੰਦ ਕਰ ਦਿਓ, ਸਿੱਧਾ ਹੀ ਕਹਿ ਦਿੰਦੇ ਹੋ ਡੇਅਰੀ ਪ੍ਰੋਡਕਟ ਬੰਦ ਕਰ ਦਿਓ, ਸਿੱਧਾ ਹੀ ਆ ਕੇ ਕਹਿ ਦਿੰਦੇ ਹੋ ਅੱਜ ਕੱਲ ਨਵਾਂ ਕਨਸੈਪਟ ਚੱਲ ਰਿਹਾ ਵੀ ਘੋੜਾ ਘਾਹ ਹੀ ਖਾਂਦਾ ਹੈ, ਗਧਾ ਆਹ ਖਾਂਦਾ ਹੈ, ਸ਼ੇਰ ਆਹ ਖਾਂਦਾ ਹੈ। ਪਰਮਾਤਮਾ ਨੇ ਉਵੇਂ ਬਣਾਇਆ ਨਾ।
ਹਾਂਜੀ ਹਾਂਜੀ
ਤੁਸੀਂ ਕੌਣ? ਉਹ ਫਿਰ ਬੋਲ ਵੀ ਨਹੀਂ ਸਕਦੇ। ਤੁਸੀਂ ਤੇ ਬੋਲ ਵੀ ਸਕਦੇ ਹੋ, ਤੁਸੀਂ ਸੋਚ ਸਕਦੇ ਹੋ, ਪਤਾ ਨਹੀਂ ਸੋਚ ਸਕਦੇ, ਨਹੀਂ ਸੋਚ ਸਕਦੇ। ਤੁਸੀਂ ਕਮਿਊਨੀਕੇਟ ਵੀ ਕਰ ਸਕਦੇ ਹੋ, ਸਮਝ ਗਏ? ਤਾਂ ਜਿਹੜਾ ਸਭ ਤੋਂ ਵੱਡਾ ਜਿਹੜਾ ਅੱਜ ਕੱਲ ਇੰਟਰਨੈਟ ਤੇ ਚੱਲ ਰਿਹਾ ਹੈ, ਐਨੀਮਲ ਦਾ ਤੇ ਹਿਊਮਨਸ ਦਾ ਕੰਪੈਰੀਜ਼ਨ, ਉਹ ਕੰਪੈਰੀਜ਼ਨ ਕਿੱਥੋਂ ਬਣਦਾ?
ਹਾਂਜੀ, ਬਿਲਕੁਲ ਬਣਦਾ ਹੀ ਨਹੀਂ ਕਿਸੇ ਤਰੀਕੇ ਦਾ।
ਠੀਕ ਹੈ ਪਹਿਲੀ ਗੱਲ ਤਾਂ ਇਹ।
ਹੂੰ ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਫਿਰ ਜਿਹੜੀਆਂ ਨਾਰਮਲ, ਕੋਈ ਆ ਕੇ ਕਹਿ ਦਿੰਦਾ ਦਾਲ ਖਾਣੀ ਬੰਦ ਕਰ ਦਿਓ, ਕੋਈ ਕਹਿੰਦਾ ਵੀਟ ਬੰਦ ਕਰ ਦਿਓ, ਕੋਈ ਦੁੱਧ ਬੰਦ ਕਰ ਦਿਓ, ਕੋਈ ਚਿਕਨ ਬੰਦ ਕਰ ਦਿਓ, ਕੋਈ ਐਗ ਬੰਦ ਕਰ ਦਿਓ, ਕੋਈ ਕਹਿੰਦਾ ਪਾਣੀ ਦੀ ਲੋੜ ਨਹੀਂ ਹੈਗੀ, ਇੱਕ ਆ ਕੇ ਕਹਿੰਦਾ ਰਨਿੰਗ ਤੁਹਾਡੇ ਵਾਸਤੇ ਖਰਾਬ ਹੈ, ਇੱਕ ਕਹਿੰਦਾ ਵਾਕ ਨਹੀਂ ਕਰਨੀ ਚਾਹੀਦੀ।
ਹੂੰ ਹੂੰ ਹੂੰ
दुनिया की सबसे खराब वस्तु का नाम पनीर है।
ਗਰਮੀਆਂ ਦਾ ਟਾਈਮ ਹੈ, ਬਹੁਤ ਜਣੇ ਨੂੰ ਕੋਲਡ ਕਾਫੀ ਪੀਣ ਦਾ ਸ਼ੌਂਕ ਹੈ, ਆਈਸਡ ਲਾਟੇ ਪੀਣ ਦਾ ਸ਼ੌਂਕ ਹੈ, ਤਾਂ ਕਾਫੀ ਸ਼ਾਪ ਜਾਓ, ਸਿੰਪਲ ਆਈਸਡ ਲਾਟੇ ਆਰਡਰ ਕਰ ਦਿਓ। ਕਿਤੇ ਵੀ ਸ਼ਾਪ ਤੇ ਜਾਂਦੇ ਹੋ, ਸਿੰਪਲ ਆਈਸਡ ਲਾਟੇ ਕਰ ਦਿਓ। ਉਹਦੇ ਵਿੱਚ ਪਾਣੀ ਹੁੰਦਾ, ਥੋੜਾ ਜਿਹਾ ਦੁੱਧ ਪੈਂਦਾ ਤੇ ਕਾਫੀ ਸ਼ਾਟ ਪੈਂਦਾ, ਉਹ ਪਰਫੈਕਟ ਆਈਸ ਲਾਟੇ ਤਿਆਰ ਹੋ ਜਾਂਦੀ ਹੈ। ਆਈਸ ਲਾਟੇ ਘਰੇ ਵੀ ਬਣਾ ਸਕਦੇ ਆ। ਠੀਕ ਹੈ, ਉਹਦੀ ਵੀ ਰੈਸਪੀ ਮੈਂ ਦੱਸ ਦੂੰਗਾ। ਫਿਰ ਜਾਂ ਕੋਲਡ ਕਾਫੀ ਪੀਣੀ ਹੈ, ਕੋਲਡ ਕਾਫੀ ਵਿੱਚ ਕਾਫੀ ਹੋ ਗਿਆ, ਦੁੱਧ ਹੋ ਗਿਆ, ਆਈਸ ਹੋ ਗਈ। ਜੇ ਕਿਸੇ ਨੇ ਕੋਈ ਸ਼ੂਗਰ ਦਾ ਸ਼ੌਕੀਨ ਹੈ, ਡਾਇਬੀਟੀਜ਼ ਨਹੀਂ ਹੈਗੀ, ਤਾਂ 5 ਗ੍ਰਾਮ ਸ਼ੂਗਰ ਵੀ ਐਡ ਕਰ ਸਕਦੇ ਹੋ। ਜੇ ਫਿਜ਼ੀਕਲੀ ਐਕਟਿਵ ਹੋ, ਸੈਡੈਂਟਰੀ ਲਾਈਫਸਟਾਈਲ ਨਹੀਂ ਹੈਗਾ, ਇੰਨੀ ਕੁ ਸ਼ੂਗਰ ਵੀ ਨੁਕਸਾਨ ਨਹੀਂ ਦਿੰਦੀ। ਕੈਪੂਚੀਨੋ ਚ ਵੀ ਕੀ ਹੁੰਦਾ, 150 180 ml ਦੁੱਧ ਹੁੰਦਾ, ਕਾਫੀ ਸ਼ਾਟ ਹੁੰਦਾ ਤੇ ਹੋਰ ਤੀਜੀ ਚੀਜ਼ ਤਾਂ ਕੋਈ ਹੁੰਦੀ ਨਹੀਂ। ਕਿਸੇ ਨੇ 2-3 ਗ੍ਰਾਮ ਸ਼ੂਗਰ ਐਡ ਕਰਨੀ ਹੈ ਤਾਂ ਉਹ ਐਡ ਕਰ ਸਕਦੇ ਹਨ, ਬਟ ਮੈਂ ਰਿਕਮੈਂਡ ਕਰਦਾ ਜੇ ਸ਼ੂਗਰ ਤੋਂ ਬਿਨਾਂ ਕਾਫੀ ਪੀਓਗੇ ਤਾਂ ਸਭ ਤੋਂ ਵਧੀਆ। ਆਹ ਤਿੰਨ ਤਰ੍ਹਾਂ ਦੀ ਕਾਫੀ ਆਰਾਮ ਨਾਲ ਤੁਸੀਂ ਕਿਸੇ ਵੀ ਕੈਫੇ ਤੇ ਜਾ ਕੇ ਆਰਡਰ ਕਰਕੇ ਪੀ ਸਕਦੇ ਹੋ, ਜਿਹਦਾ ਕੋਈ ਨੁਕਸਾਨ ਨਹੀਂ। ਇਹਦਾ ਨੁਕਸਾਨ ਸਿਰਫ ਬੀਪੀ ਪੇਸ਼ੈਂਟ ਨੂੰ ਹੋ ਸਕਦਾ ਹੈ ਜਾਂ ਕਿਸੇ ਨੂੰ ਕਿਡਨੀ ਡਿਸਆਰਡਰ ਹੈ ਬਹੁਤ ਜ਼ਿਆਦਾ। ਸਭ ਤੋਂ ਪਹਿਲਾਂ ਤਾਂ ਫੀਮ ਖਾਣੇ ਵਾਲਿਆਂ ਦੇ ਨਾ ਜਿਹੜੇ ਹੈਪੀ ਹਾਰਮੋਨ ਆ, ਉਹ ਬਣਨੇ ਬੰਦ ਹੋ ਜਾਂਦੇ ਆ, ਠੀਕ ਹੈ। ਉਹਨਾਂ ਦੀ ਜਿਹੜੇ ਸੈਰੋਟੋਨਿਨ ਹੁੰਦਾ ਹੈ, ਉਹਦੀ ਡਿਪੈਂਡੈਂਸੀ ਫੀਮ ਤੇ ਹੁੰਦੀ ਹੈ। ਫੀਮ ਖਾਣਗੇ ਤਾਂ ਉਹ ਸਟਿਮੂਲੇਟ ਹੋਊਗਾ, ਨਹੀਂ ਖਾਣਗੇ ਤਾਂ ਸਟਿਮੂਲੇਟ ਨਹੀਂ ਹੋਊਗਾ। ਜਦੋਂ ਫੀਮ ਖਾਂਦੇ ਸਭ ਤੋਂ ਪਹਿਲਾਂ ਆਹੀ ਪ੍ਰੋਬਲਮ ਆਉਂਦੀ ਹੈ, ਜੇ ਕੋਈ ਬੰਦਾ 5-7 ਦਿਨ ਖਾ ਲਵੇ, 8ਵੇਂ ਦਿਨ ਉਹਦਾ ਜੀ ਨਹੀਂ ਲੱਗਦਾ, ਉਹਨੂੰ ਸੁੰਨਾ ਸੁੰਨਾ ਜਿਹਾ ਮਹਿਸੂਸ ਹੁੰਦਾ ਹੈ, ਦਿਲ ਘਟਦਾ ਹੈ, ਜੀ ਨਹੀਂ ਲੱਗਦਾ, ਕਿਉਂਕਿ ਉਹਦੇ ਹੈਪੀ ਹਾਰਮੋਨ ਦੀ ਡਿਪੈਂਡੈਂਸੀ ਫੀਮ ਤੇ ਹੋ ਜਾਂਦੀ ਹੈ, ਉੱਥੇ ਸਕਰੀਟ ਹੁੰਦੇ ਆ, ਤਾਂ ਹੀ ਐਡਿਕਸ਼ਨ ਹੁੰਦੀ ਹੈ। ਉਸ ਤੋਂ ਬਾਅਦ ਤਾਂ ਹੀ ਐਡਿਕਸ਼ਨ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਹੈਪੀ ਹਾਰਮੋਨ ਤਾਂ ਸਕਰੀਟ ਹੁੰਦੇ ਹੀ ਹੁੰਦੇ ਆ। ਇੱਕ ਨਾ ਇਹਦੀ ਫੀਮ ਦੇ ਨਾ ਕਰੈਕਟਰਿਸਟਿਕਸ ਹੁੰਦਾ ਹੈ, ਜਿਹਦੇ ਕਰਕੇ ਆਪਾਂ ਨੂੰ ਬਾਡੀ ਪੇਨਸ ਫੀਲ ਨਹੀਂ ਹੁੰਦੇ, ਠੀਕ ਹੈ, ਔਰ ਐਨਰਜੀ ਲੈਵਲ ਜ਼ਿਆਦਾ ਫੀਲ ਹੁੰਦੇ ਇਹਨੂੰ ਖਾਣ ਤੋਂ ਬਾਅਦ।
ਹੂੰ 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 ਲੋਕ ਕਹਿੰਦੇ ਉੱਡੂ ਉੱਡੂ ਫੀਲ ਹੁੰਦਾ ਹੈ।
ਹਾਂ, ਠੀਕ ਹੈ ਨਾ। ਤੇ ਉਹਦੇ ਕਰਕੇ ਜਦੋਂ ਤੁਸੀਂ ਨਹੀਂ ਖਾ ਰਹੇ ਤਾਂ ਤੁਸੀਂ ਜਦੋਂ ਫੀਮ ਖਾਣੀ ਬੰਦ ਕਰਦੇ ਆ, ਸਭ ਤੋਂ ਪਹਿਲਾਂ ਤਾਂ ਬੰਦਾ depress, low on energy feel ਕਰਦਾ ਹੈ, ਟੈਸਟੋਸਟੇਰੋਨ ਲੈਵਲ ਲੋ ਫੀਲ ਹੁੰਦੇ ਆ, ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆਉਂਦੀ ਹੈ ਤੇ ਲੂਜ਼ ਮੋਸ਼ਨਸ ਦੀ ਪ੍ਰੋਬਲਮ ਆਉਂਦੀ ਹੈ। ਫਿਰ ਜਿਹੜੀ ਚੀਜ਼ ਛੱਡਣ ਤੋਂ ਬਾਅਦ ਇੰਨੀਆਂ ਪ੍ਰੋਬਲਮ ਆ ਰਹੀਆਂ, ਉਹ ਖਾਣੀ ਕਿਉਂ ਹੈ? ਠੀਕ ਹੈ, ਔਰ ਜਿਹੜੀ ਰੂਟੀਨ 'ਚ ਵੀ ਜਿਹੜੀ ਫੀਮ ਅੱਜਕੱਲ ਸਾਫ਼ ਵੀ ਨਹੀਂ ਆ ਰਹੀ, ਉਹਦੇ 'ਚ ਹੋਰ ਗੰਦੇ ਕੈਮੀਕਲ ਮਿਕਸ ਕੀਤੇ ਜਾਂਦੇ ਆ। ਉਹ ਖੇਤਾਂ ਤੋਂ ਤੁਰਦੀ ਆ, ਉਹਦੇ 'ਚ ਜਿੰਨੇ ਹੱਥ ਲੱਗਦੇ ਆ ਉਨੇ ਕੈਮੀਕਲ ਐਡ ਕੀਤੇ ਜਾਂਦੇ, ਉਨੀ ਉਹਦੀ ਕੁਆਂਟੀਟੀ ਵੱਧਦੀ ਰਹਿੰਦੀ ਹੈ, ਉਹ ਸਰੀਰ ਤੇ ਹੋਰ ਨੁਕਸਾਨ ਕਰ ਰਹੀ ਹੈ, ਠੀਕ ਹੈ। ਜਦੋਂ ਚੀਜ਼ਾਂ ਡੇਲੀ ਰਿਪੀਟਡਲੀ ਖਾਈ ਜਾ ਰਹੇ ਹੋ ਤਾਂ ਬਾਡੀ ਦਾ ਉਸ ਤੋਂ ਜ਼ਿਆਦਾ, ਔਰ ਫੀਮ ਖਾਣੇ ਦੇ ਮੈਕਸਿਮਮ ਟੈਸਟੋਸਟੇਰੋਨ ਲੈਵਲ ਵੀ ਆਮ ਬੰਦੇ ਨਾਲੋਂ ਘੱਟ ਹੋਣਗੇ, ਤਾਂ ਹਰੇਕ ਪਾਸੇ ਨੁਕਸਾਨ ਹੀ ਹੈ, ਇਹਦਾ ਫਾਇਦਾ ਕੋਈ ਨਹੀਂ।
ਨੈਕਸਟ ਮੈਂ ਪੁੱਛਣਾ ਚਾਹੂੰਗਾ ਵਾਟਰ ਪਿਊਰੀਫਾਇਰਸ ਦੇ ਉੱਤੇ ਕਿ ਬਹੁਤ ਲੋਕ ਕਹਿੰਦੇ ਆ ਕਿ ਆਪਾਂ ਨੂੰ ਨਹੀਂ ਯੂਜ਼ ਕਰਨੇ ਚਾਹੀਦੇ, ਬਟ ਪਾਣੀ ਫਿਰ ਆਪਾਂ ਪਾਣੀ ਕਿਵੇਂ ਪੀਵਾਂਗੇ ਜੇ ਵਾਟਰ ਪਿਊਰੀਫਾਇਰਸ ਤੋਂ ਬਿਨਾਂ? ਕਿਉਂਕਿ ਮੈਨੂੰ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਲੋਕ ਕਹਿੰਦੇ ਘੜਿਆਂ ਦਾ ਪਾਣੀ ਪੀਣਾ ਚਾਹੀਦਾ। Modern problems require modern solutions.
ਪੀਣ ਵਾਲੇ ਪਾਣੀ ਦੀ ਪਿਓਰਿਟੀ ਇਸ ਟੈਸਟ ਨਾਲ ਕਲੀਅਰ ਹੁੰਦੀ ਹੈ, ਜਿਹਦੇ ਵਿੱਚ ਪਤਾ ਲੱਗਦਾ TDS ਕਿੰਨਾ। TDS ਦਾ ਮਤਲਬ ਹੁੰਦਾ ਟੋਟਲ ਡਿਜ਼ੋਲਵਡ ਸੋਲਿਡਸ, ਜਿੰਨੇ ਵੀ ਪਾਣੀ ਵਿੱਚ ਸੋਲਿਡਸ ਹੈਗੇ ਆ। ਸੋਲਿਡਸ ਤੁਹਾਡੇ ਮਿਨਰਲਸ ਵੀ ਹੋ ਸਕਦੇ ਆ, ਕੈਲਸ਼ੀਅਮ, ਪੋਟਾਸ਼ੀਅਮ, ਸੋਡੀਅਮ ਵੀ ਹੋ ਸਕਦਾ, ਬਟ ਉਸ ਤੋਂ ਇਲਾਵਾ ਜਿੰਨੇ ਪੈਸਟੀਸਾਈਡਸ ਆਪਾਂ ਯੂਜ਼ ਕਰ ਰਹੇ ਆ, ਫਲੋਰਾਈਨ ਹੋ ਗਿਆ ਜਾਂ ਬਹੁਤ ਫਿਰ ਜਿਹੜਾ ਇੰਡਸਟਰੀਅਲ ਵੇਸਟ ਹੋ ਗਿਆ, ਉਹ ਵੀ ਅੱਜ ਦੇ ਟਾਈਮ ਵਿੱਚ ਪਾਣੀ ਵਿੱਚ ਹੀ ਜਾ ਰਿਹਾ ਹੈ। ਉਹ ਹੋ ਗਿਆ। ਫਿਰ ਕੋਈ ਉਸ ਤੋਂ ਇਲਾਵਾ ਹਾਰਮਫੁਲ ਇਨਗਰੀਡੀਐਂਟ ਤਾਂ ਨਹੀਂ ਵਿੱਚ ਹੈਗੇ ਜਿਹੜੇ ਤੁਹਾਡੀ ਬਾਡੀ ਨੂੰ ਖਰਾਬ ਕਰ ਸਕਦੇ ਆ। ਤਾਂ ਵੈਸੇ ਤਾਂ ਜਿਹੜਾ ਸਭ ਤੋਂ ਸਹੀ TDS ਮੰਨਿਆ ਜਾਂਦਾ, ਉਹ 80 ਤੋਂ 250 ਦੀ ਰੇਂਜ ਵਿੱਚ ਮੰਨਿਆ ਜਾਂਦਾ ਸਹੀ ਪੀਣ ਵਾਲੇ ਪਾਣੀ ਦਾ TDS। ਪਰ ਜੇ ਉਸ ਤੋਂ ਜ਼ਿਆਦਾ ਜ਼ਿਆਦਾ ਵੱਧਦਾ ਰਹੇ ਤਾਂ ਉਹ ਬਾਡੀ ਨੂੰ ਖਰਾਬ ਕਰ ਸਕਦਾ। ਜੇ 500 ਤੋਂ ਉੱਤੇ TDS ਹੈ, ਫਿਰ ਤਾਂ ਤੁਹਾਡੇ ਪਿਉਰੀਫਾਇਰ ਹੋਣਾ ਹੀ ਚਾਹੀਦਾ। ਪਰ ਅੱਜ ਦਾ ਟਾਈਮ ਇਦਾਂ ਦਾ ਹੈ, ਪੰਜਾਬ ਵਿੱਚ ਖਾਸ ਕਰ, ਪੰਜਾਬ ਵਿੱਚ ਤੁਹਾਡਾ ਇੰਡਸਟਰੀਅਲ ਵੇਸਟ ਨਹਿਰਾਂ 'ਚ ਜਾ ਰਿਹਾ ਹੈ, ਠੀਕ ਹੈ, ਪੈਸਟੀਸਾਈਡਸ ਯੂਜ਼ ਹੋਣ ਨਾਲ ਗਰਾਊਂਡ ਵਾਟਰ ਤਾਂ ਖਰਾਬ ਹੋ ਹੀ ਰਿਹਾ ਹੈ, ਨਹਿਰਾਂ ਦਾ ਪਾਣੀ ਵੀ ਖਰਾਬ ਹੋ ਰਿਹਾ। ਬਹੁਤ ਲੋਕਾਂ ਦਾ ਅੱਜ ਦੇ ਟਾਈਮ ਵਿੱਚ ਇਹ ਮੰਨਣਾ, ਜਿਹੜੇ ਵਾਟਰ ਪਿਉਰੀਫਾਇਰ ਤੁਸੀਂ ਯੂਜ਼ ਕਰ ਰਹੇ ਹੋ, ਉਹ ਮਿਨਰਲਸ ਵੀ ਕੱਢ ਰਹੇ ਆ, ਯੂਜ਼ ਨਹੀਂ ਕਰਨੇ ਚਾਹੀਦੇ। ਪਰ ਹੁਣ ਇੱਕ ਗੱਲ ਸਮਝੋ, ਪਾਣੀ ਵਿੱਚ ਮਿਨਰਲਸ ਵੀ ਹੈ, ਪੈਸਟੀਸਾਈਡਸ ਵੀ ਹੈ, ਬਹੁਤ ਹਾਰਮਫੁਲ ਸਬਸਟੈਂਸਸ ਇੰਡਸਟਰੀਅਲ ਵੇਸਟ ਵਾਲੇ ਇਦਾਂ ਦੇ ਹੈ ਜਿਹੜੇ ਤੁਹਾਡੇ ਸਰੀਰ ਨੂੰ ਖਰਾਬ ਕਰ ਸਕਦੇ ਆ। ਤਾਂ ਤੁਸੀਂ ਉਹ ਪਾਣੀ ਪੀਓਗੇ ਜਾਂ ਫਿਰ ਸਾਰਾ ਸਾਰਾ ਮਿਨਰਲਸ ਵੀ ਵਿੱਚੋਂ ਕੱਢਤੇ ਆਪਾਂ ਨੇ ਤੇ ਜਿੰਨੇ ਹਾਰਮਫੁਲ ਸਬਸਟੈਂਸਸ ਆ ਉਹ ਵੀ ਕੱਢਤੇ, ਪਲੇਨ ਪਾਣੀ ਰਹਿ ਗਿਆ, ਉਹ ਪੀਓਗੇ? ਨਾਰਮਲ ਪਾਣੀ ਵਿੱਚ ਬਾਅਦ ਚ ਖੀਰਾ ਪਾ ਲਓ, ਲੈਮਨ ਪਾ ਲਓ, ਉਹਦੀ ਨਿਊਟ੍ਰੀਸ਼ਨ ਵੈਲਿਊ ਤੁਸੀਂ ਬਾਅਦ ਚ ਵਧਾ ਸਕਦੇ ਹੋ, ਪਰ ਐਟਲੀਸਟ ਹਾਰਮਫੁਲ ਸਬਸਟੈਂਸਸ ਤਾਂ ਨਹੀਂ ਆ ਰਹੇ।
ਉਹ ਤਾਂ ਬਾਹਰ ਹੋ ਗਏ ਨਾ ਐਟਲੀਸਟ।
ਠੀਕ ਹੈ।
ਮੈਂ ਬਹੁਤ ਸਾਰੇ ਬਾਬਾਜ਼ ਨੂੰ ਇਹ ਗੱਲ ਕਰਦੇ ਸੁਣਿਆ, ਮੈਂ ਬਹੁਤ ਸਾਰੇ ਸੈਲੀਬ੍ਰਿਟੀਜ਼ ਨੂੰ, ਐਕਟਰਸ ਨੂੰ ਇਹ ਗੱਲ ਕਰਦੇ ਸੁਣਿਆ, ਕਹਿੰਦੇ ਜੀ घोड़ा क्या खाता है? घास फूस। हाथी क्या खाता है? घास फूस। तो ਕਹਿੰਦੇ ताकत कहाँ पे है? घास फूस में।
मतलब मांस खाने से ताकत आती है? यस। अच्छा, सांड क्या खाता है? घास फूस। हाथी क्या खाता है? घास फूस। तो ताकत कहां पर है?
घोड़ा वेजिटेरियन है कि मीट खाता है?
वेजिटेरियन।
बॉडी कैसी है उसकी?
अच्छी है।
हाथी वेजिटेरियन है कि मीट खाता है?
हाँ, वेजिटेरियन है।
बिग है भाई वो।
Yes.
हिरन, फुर्ती कितनी है उसमें?
ਆ ਵੀ ਘੋੜਾ ਘਾਹ ਹੀ ਖਾਂਦਾ ਹੈ, ਗਧਾ ਆ ਖਾਂਦਾ ਹੈ, ਸ਼ੇਰ ਆ ਖਾਂਦਾ ਹੈ। ਪਰਮਾਤਮਾ ਨੇ ਉਵੇਂ ਬਣਾਇਆ ਨਾ।
ਹਾਂਜੀ ਹਾਂਜੀ
ਤੁਸੀਂ ਕੌਣ? ਉਹ ਫਿਰ ਬੋਲ ਵੀ ਨਹੀਂ ਸਕਦੇ। ਤੁਸੀਂ ਤੇ ਬੋਲ ਵੀ ਸਕਦੇ ਹੋ, ਤੁਸੀਂ ਸੋਚ ਸਕਦੇ ਹੋ, ਪਤਾ ਨਹੀਂ ਸੋਚ ਸਕਦੇ, ਨਹੀਂ ਸੋਚ ਸਕਦੇ। ਤਾਂ ਜਿਹੜਾ ਸਭ ਤੋਂ ਵੱਡਾ ਜਿਹੜਾ ਅੱਜ ਕੱਲ ਇੰਟਰਨੈਟ ਤੇ ਚੱਲ ਰਿਹਾ ਹੈ, ਐਨੀਮਲ ਦਾ ਤੇ ਹਿਊਮਨਸ ਦਾ ਕੰਪੈਰੀਜ਼ਨ, ਉਹ ਕੰਪੈਰੀਜ਼ਨ ਕਿੱਥੋਂ ਬਣਦਾ?